ਮਿਲਦੇ ਹੀ ਬਾਹਰ ਸਕਦੇ ਉਹਦੇ ਲਾ ਕੇ ਵਰਦੀ ਉਹਦੇ ਮਿਲ। ਅੱਜ ਜੇ ਪਿਓ ਦਾ 20 ਆਪਣੇ ਦਾ ਪਿਓ ਦਾ 20 ਨਾ ਲਾ ਵਰਦੀ ਅੱਜ ਦੇ ਉਸੋਂ ਆ ਇਧਰ ਲਾ ਗਿਆ, ਆ ਲਾ ਗਿਆ, ਆ ਲਾ ਗਿਆ ਉਹਨੇ ਵੇ।
ਵਰਦੀ ਮੈਂ ਉੱਥੇ ਲਾਉਣੀ ਲਾ
ਇਹ ਉਹ ਯਾਰ ਦਾ ਪੋਤਰੀ ਆਪਣੇ ਦਾ ਮੈਂ ਇਹ ਸੋਹਣਾ ਗੱਲ ਤੂੰ ਫਿਰਦਾ ਕਿੱਥੇ? ਆਹਾ
ਪੁਲਿਸ ਮੁਲਾਜ਼ਮ ਦੇ ਨਾਲ ਬਹਿਸ ਕਰ ਰਹੇ ਸ਼ਖਸ ਦੀਆਂ ਇਹ ਤਸਵੀਰਾਂ ਖਡੂਰ ਸਾਹਿਬ ਗੋਬਿੰਦਵਾਲ ਰੋਡ ਦੀਆਂ ਨੇ।
ਹੁਣ ਇਹ ਕਿਆ ਜਾਣਦਾ ਤੂੰ? ਇਹ ਤੇ ਮੇਰੇ ਮੈਂ ਕੋਈ ਡੇਰਾ ਸਾਹਿਬ ਕਹਿਣਾ ਕੋਈ ਗੁੰਡਰ ਨਹੀਂ ਹੈ ਕੋਈ ਵੀ, ਠੀਕ ਹੈ ਨਾ?
ਆ ਕੈਮਰੇ ਆਉਂਦੇ ਸਾਹਮਣੇ ਵੇਖਣ ਤੇ ਜਾਓ ਜੀ ਜਾਓ। ਮੈਂ ਗੁੰਡਾ ਕਿਹਾ ਤੁਹਾਨੂੰ?
ਤੂੰ ਕਹਿੰਦਾ ਮਿਲ ਜਾਏਗਾ ਤੂੰ ਕਿਹੜੀ ਗੱਲ
ਕੋਈ ਗੱਲ ਨਹੀਂ, ਆ ਲਓ ਜੀ।
ਵੀਡੀਓ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਸ਼ਖਸ ਪੁਲਿਸ ਵਾਲੇ ਦੇ ਉੱਤੇ ਗੁੱਸਾ ਕੱਢ ਰਿਹਾ ਹੈ। ਮੁਲਾਜ਼ਮ ਅੱਗੋਂ ਬੋਲ ਰਿਹਾ ਹੈ, ਜਨਾਬ ਮੈਂ ਕੀ ਕਿਹਾ, ਤੁਸੀਂ ਜਾਓ।
ਮੈਂ ਉਹਨੂੰ ਹੱਥ ਜੋੜਨਾ, ਜਾਓ ਜੀ ਜਾਓ, ਗੱਲ ਖਤਮ।
ਨਹੀਂ? ਤੂੰ ਤਲਾਸ਼ੀ ਲੈ ਹਰ ਕਰੀ ਕੋਈ ਚੀਜ਼ ਲੱਭ ਹਰ ਕੋ।
ਪਰ ਇਹ ਜਨਾਬ ਨੇ ਕਿ ਜਾਣ ਦਾ ਨਾਂ ਨਹੀਂ ਲੈ ਰਹੇ। ਆਲੇ ਦੁਆਲੇ ਹੋਰ ਪੁਲਿਸ ਵਾਲੇ ਵੀ ਨੇ, ਪਰ ਇਹ ਸ਼ਖਸ ਸਿਰਫ ਇੱਕ ਮੁਲਾਜ਼ਮ ਦੇ ਪਿੱਛੇ ਪਿਆ ਸੀ।
ਉਹ ਨੌਕਰੀ ਬੜੀ ਔਖੀ ਮਿਲਦੀ ਹੂੰ। ਕੋਈ ਗੱਲ ਨਹੀਂ, ਪਰਮਾਤਮਾ ਕਰ ਲਾਂਗੇ। ਬੇਟਾ ਨੌਕਰੀ ਤੇ ਵਾਲਾ ਬੰਦਾ ਵਧੀਆ।
ਪਹਿਲਾਂ ਕੁਝ ਦੇਰ ਬਹਿਸ ਹੋਈ, ਫਿਰ ਇਹ ਜਨਾਬ ਪੁਲਿਸ ਵਾਲੇ ਨੂੰ ਨਾਲੇ ਤਾਂ ਗਾਲ ਕੱਢਦੇ ਨੇ ਤੇ ਫਿਰ ਮੁੱਛਾਂ ਦੇ ਉੱਤੇ ਹੱਥ ਫੇਰ ਕੇ ਦੋ ਦੋ ਹੱਥ ਕਰਨ ਦਾ ਲਲਕਾਰਾ ਵੀ ਮਾਰਦੇ ਨੇ।
ਮਿਲਦੇ ਹੀ ਬਾਹਰ ਸਕਦੇ ਉਹਦੇ ਲਾ ਕੇ ਵਰਦੀ ਉਹਦੇ ਮਿਲ। ਅੱਜ ਜੇ ਪਿਓ ਦਾ 20 ਆਪਣੇ ਦਾ ਪਿਓ ਦਾ 20 ਨਾ ਲਾ ਵਰਦੀ ਅੱਜ ਦੇ ਉਸੋਂ ਆ ਇਧਰ ਲਾ ਗਿਆ, ਆ ਲਾ ਗਿਆ, ਆ ਲਾ ਗਿਆ ਉਹਨੇ ਵੇ।
ਵਰਦੀ ਮੈਂ ਉੱਥੇ ਲਾਉਣੀ ਲਾ
ਇਹ ਉਹ ਯਾਰ ਦਾ ਪੋਤਰੀ ਆਪਣੇ ਦਾ ਮੈਂ ਇਹ ਸੋਹਣਾ ਗੱਲ ਤੂੰ ਫਿਰਦਾ ਕਿੱਥੇ? ਆਹਾ
ਦੂਜੇ ਪਾਸੇ ਮੁਲਾਜ਼ਮ ਕਹਿ ਰਿਹਾ ਹੈ, ਜਨਾਬ ਮੈਂ ਤਾਂ ਬਸ 2 ਮਿੰਟ ਗੱਡੀ ਰੋਕਣ ਲਈ ਕਿਹਾ ਸੀ।
ਮੈਂ ਆਵੇ ਡਿਊਟੀ ਕਰਦਾ ਆ ਆ ਬਾਪੂ ਦੀ ਗੱਡੀ ਰੋਕੀ ਆ, ਤੁਸੀਂ ਜਾਣ ਕੇ ਫਿਰ ਕਰ ਲਓ।
ਤੂੰ ਡਿਊਟੀ ਤੇ ਨਾ ਹਾਂਜੀ। ਨਹੀਂ ਅਸੀਂ ਕਹਿੰਦੇ ਤੂੰ ਕਿਦਾ ਸਾਡਾ ਪਿਛਲੇ ਤੂੰ ਕਿਦਾ ਵਾ
ਆਹ ਗੱਡੀਆਂ ਵੀ ਕੱਢੀਆਂ। ਮੈਂ ਨਹੀਂ ਆ ਗੇਟ ਵਾਲਾ।
ਮੌਕੇ ਦੇ ਉੱਤੇ ਮੌਜੂਦ ਬਾਕੀ ਮੁਲਾਜ਼ਮ ਇਹ ਸਾਰਾ ਕੁਝ ਬੇਬਸੀ ਦੇ ਨਾਲ ਵੇਖਦੇ ਰਹਿੰਦੇ ਨੇ। ਸਵਾਲ ਉੱਠਣਾ ਲਾਜ਼ਮੀ ਹੈ ਕਿ ਆਖਿਰ ਕੋਈ ਸ਼ਖਸ ਐਨੇ ਪੁਲਿਸ ਵਾਲਿਆਂ ਦੇ ਸਾਹਮਣੇ ਕਿਸੇ ਮੁਲਾਜ਼ਮ ਨੂੰ ਗਾਲ ਕਿਵੇਂ ਕੱਢ ਸਕਦਾ ਏ।
ਮਿਲਦੇ ਹੀ ਬਾਹਰ ਸਕਦੇ ਉਹਦੇ ਲਾ ਕੇ ਵਰਦੀ ਉਹਦੇ ਮਿਲ। ਅੱਜ ਜੇ ਪਿਓ ਦਾ 20 ਆਪਣੇ ਦਾ ਪਿਓ ਦਾ 20 ਨਾ ਲਾ ਵਰਦੀ ਅੱਜ ਦੇ ਉਸੋਂ ਆ ਇਧਰ ਲਾ ਗਿਆ, ਆ ਲਾ ਗਿਆ, ਆ ਲਾ ਗਿਆ ਉਹਨੇ ਵੇ।
ਵਰਦੀ ਮੈਂ ਉੱਥੇ ਲਾਉਣੀ ਲਾ
ਇਹ ਉਹ ਯਾਰ ਦਾ ਪੋਤਰੀ ਆਪਣੇ ਦਾ ਮੈਂ ਇਹ ਸੋਹਣਾ ਗੱਲ ਤੂੰ ਫਿਰਦਾ ਕਿੱਥੇ? ਆਹਾ।
ਤਾਂ ਪਹਿਲਾਂ ਅਸੀਂ ਤੁਹਾਨੂੰ ਇਹਨਾਂ ਜਨਾਬ ਦਾ ਤਾਰੁਫ਼ ਕਰਵਾ ਦਿੰਨੇ ਹਾਂ। ਮੁਲਾਜ਼ਮ ਦੇ ਨਾਲ ਬਹਿਸ ਕਰ ਰਹੇ ਇਸ ਸ਼ਖਸ ਦਾ ਨਾਂ ਹੈ ਗੈਰੀ ਪਹਿਲਵਾਨ, ਜੋ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਦੇ ਵਿਧਾਇਕ ਰਮਨਜੀਤ ਸਿੰਘ ਸਿੱਕੀ ਦਾ ਕਰੀਬੀ ਦੱਸਿਆ ਜਾ ਰਿਹਾ ਹੈ। ਪੁਲਿਸ ਮੁਲਾਜ਼ਮ ਦੇ ਉੱਤੇ ਗੁੱਸਾ ਕੱਢਣ ਤੇ ਉਸ ਨੂੰ ਗਾਲਾਂ ਕੱਢਣ ਦਾ ਜੋ ਇਹ ਵੀਡੀਓ ਸਾਹਮਣੇ ਆਇਆ ਏ, ਇਸ ਬਾਰੇ ਵਿਧਾਇਕ ਸਿੱਕੀ ਸਾਹਿਬ ਨੇ ਤਾਂ ਮੀਡੀਆ ਦੇ ਸਾਹਮਣੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਪਰ ਅਸੀਂ ਤੁਹਾਨੂੰ ਸਿੱਕੀ ਦਾ ਉਹ ਵੀਡੀਓ ਵਿਖਾਉਂਦੇ ਹਾਂ ਜਿੱਥੇ ਗੈਰੀ ਪਹਿਲਵਾਨ ਬਿਲਕੁਲ ਉਹਨਾਂ ਦੇ ਨਾਲ ਸਟੇਜ ਤੇ ਖੜਾ ਨਜ਼ਰ ਆ ਰਿਹਾ ਹੈ ਤੇ ਸਿੱਕੀ ਜੀ ਪੁਲਿਸ ਵਾਲਿਆਂ ਨੂੰ ਚੇਤਾਵਨੀ ਦੇ ਰਹੇ ਸੀ।
ਡੀਐਸਪੀ ਸਾਹਿਬ, ਇਹ ਦੇਖ ਲਓ ਕਿੰਨੇ ਕੱਕੇ ਹੋਏ ਸਾਡੇ ਬੰਦੇ। ਆ ਵੇਖ ਲਓ ਇਹਨਾਂ ਦੇ ਕਿੰਨੇ ਕੁ ਡੂੰਘੇ ਜ਼ਖਮ ਹੈ ਇਹਨਾਂ ਦੇ ਅੰਦਰ। ਤੇ ਡੀਐਸਪੀ ਸਾਹਿਬ, ਆਪਣੇ ਐਸਐਚਓ ਨੂੰ ਕਹਿ ਦਿਓ ਕਿ ਮੇਰਾ ਕੋਈ ਵੀ ਮੇਰਾ ਸਾਥੀ ਥਾਣੇ ਚੋਂ ਨਾਰਾਜ਼ ਹੋ ਕੇ ਨਹੀਂ ਜਾਣਾ ਚਾਹੀਦਾ।
ਜੇ ਮੇਰਾ ਸਾਥੀ ਕੋਈ ਨਾਰਾਜ਼ ਹੋ ਕੇ ਗਿਆ ਤੇ ਗੱਡੀ ਲੈ ਕੇ ਮੈਂ ਥਾਣੇ ਪਹੁੰਚਣਾ, ਤੇ ਇਹ ਨਾ ਹੋਵੇ ਕਿ ਲੰਮੇ ਜਿਨ੍ਹਾਂ ਨੂੰ ਪਾਉਣਾ ਉਹਨਾਂ ਦੀ ਜਗ੍ਹਾ ਪਹਿਲਾਂ ਆਪਣਾ ਹੀ ਨੰਬਰ ਲੱਗ ਜੇ।
ਖਡੂਰ ਸਾਹਿਬ ਦੇ ਵਿੱਚ ਬੀਤੇ ਦਿਨੀ ਹੋਈ ਇੱਕ ਰੈਲੀ ਵਿੱਚ ਸਿੱਕੀ ਸਾਹਿਬ ਨੇ ਪੁਲਿਸ ਵਾਲਿਆਂ ਨੂੰ ਆਪਣੇ ਕਰੀਬੀਆਂ ਨੂੰ ਨਾਰਾਜ਼ ਨਾ ਕਰਨ ਦੇ ਨਿਰਦੇਸ਼ ਦਿੱਤੇ ਸੀ, ਜਿਸ ਤੋਂ ਬਾਅਦ ਵਿਧਾਇਕ ਜੀ ਦੇ ਕਰੀਬੀਆਂ ਦੇ ਹੌਸਲੇ ਵੀ ਬੁਲੰਦ ਹੋ ਗਏ।
ਇਹਨੇ ਵੇ ਇਹਦਾ ਮੈਂ ਤੂੰ ਦੋ ਵੱਧ ਮੈਂ ਦੋ ਘੱਟ ਮੇਰੇ ਗੱਲ ਸੁਣ। ਇੱਕ ਮਿੰਟ, ਇੱਕ ਮਿੰਟ, ਇੱਕ ਝੀੜ ਮੈਂ ਨੌ ਦੇ ਮਾਰਦਾ ਮੈਂ ਜਿਹੜੇ ਦੇ ਤੇ ਮੈਂ ਦੇਣ ਦਾ ਤੇਰਾ, ਤੂੰ ਦੋ ਘੱਟ ਨਹੀਂ ਮਾਰ ਦੇਗਾ।
ਫੜਦੇ ਨਹੀਂ ਗੱਲ, ਮੈਂ ਉਹਨਾਂ ਕਿਹਾ ਜਾਓ ਜੀ ਜਾਓ, ਲਾਓ ਜੀ।
ਕਮਾਲ ਦੀ ਗੱਲ ਆ।
ਹੁਣ ਸ਼ਾਇਦ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਆਖਿਰ ਇਹ ਸ਼ਖਸ ਇਸ ਪੁਲਿਸ ਮੁਲਾਜ਼ਮ ਦੇ ਨਾਲ ਇੰਨੀ ਦੇਰ ਕਿਵੇਂ ਬਹਿਸਦਾ ਰਿਹਾ ਤੇ ਕਿਵੇਂ ਮੁਲਾਜ਼ਮਾਂ ਦੇ ਸਾਹਮਣੇ ਹੀ ਉਸ ਨੂੰ ਗਾਲਾਂ ਵੀ ਕੱਢ ਗਿਆ।
ਮਿਲਦੀ ਬਾਹਰ ਉੱਥੇ ਕਿਤੇ, ਉੱਥੇ ਲਾ ਕੇ ਵਰਦੀ ਉੱਥੇ ਮਿਲ। ਅੱਜ ਜੇ ਪਿਓ ਦਾ 20 ਆਪਣੇ ਦਾ ਪਿਓ ਦਾ 20 ਨਾ ਲਾ ਵਰਦੀ ਅੱਜ ਦੇ ਉੱਥੇ ਵੇਲੇ।
ਵਰਦੀ ਮਥੇ ਲਾਉਂਦਾ
ਆ ਇਧਰ ਲਾ ਗਿਆ, ਆ ਲਾ ਗਿਆ, ਆ ਲਾ ਗਿਆ ਉਹਨੇ ਵੇ। ਇਹ ਮੈਂ ਯਾਰ ਦਾ ਪੋਤਰੀ ਆਪਣੇ ਦਾ ਇਧਰ। ਮੈਂ ਇਹ ਵੀ ਸੁਣਾ ਗੱਲ, ਤੂੰ ਫਿਰਦਾ ਕਿੱਥੇ? ਆਹੋ।
ਇਹ ਵੀਡੀਓ ਕਰੀਬ 2 ਦਿਨ ਪੁਰਾਣਾ ਏ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਚੁੱਕਾ ਏ। ਜਾਣਕਾਰੀ ਮੁਤਾਬਕ ਗੈਰੀ ਪਹਿਲਵਾਨ ਨੂੰ ਪੁਲਿਸ ਮੁਲਾਜ਼ਮ ਨੇ ਨਾਕੇ ਦੇ ਉੱਤੇ ਚੈਕਿੰਗ ਦੌਰਾਨ ਰੋਕਿਆ ਸੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਇਹ ਪੂਰੀ ਬਹਿਸ ਹੋਈ। ਇਹ ਵੀਡੀਓ ਵੀ ਪੁਲਿਸ ਵਾਲਿਆਂ ਨੇ ਹੀ ਮੌਕੇ ਤੇ ਬਣਾਇਆ ਸੀ।
ਪੁਲਿਸ ਮੁਲਾਜ਼ਮਾਂ ਤੇ ਸਿਆਸੀ ਲੀਡਰਾਂ ਵਿਚਾਲੇ ਤਲਖੀ ਦੀਆਂ ਤਸਵੀਰਾਂ ਮੀਡੀਆ ਦੇ ਵਿੱਚ ਆਉਣਾ ਕੋਈ ਨਵੀਂ ਗੱਲ ਨਹੀਂ ਹੈ, ਪਰ ਤਾਜ਼ਾ ਤਸਵੀਰਾਂ ਦੇ ਸਾਹਮਣੇ ਆਉਣ ਤੋਂ ਬਾਅਦ ਜਿੱਥੇ ਇਹ ਸਵਾਲ ਖੜਾ ਹੋ ਰਿਹਾ, ਕਿਉਂਕਿ ਜਦੋਂ ਪਿਛਲੇ 10 ਸਾਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਜਿਹੀ ਤਸਵੀਰ ਸਾਹਮਣੇ ਆਉਂਦੀ ਸੀ ਤਾਂ ਕਾਂਗਰਸ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਅਕਾਲੀ ਲੀਡਰਾਂ ਵੱਲੋਂ ਧੱਕੇਸ਼ਾਹੀ ਕੀਤੀ ਜਾਂਦੀ ਹੈ ਔਰ ਉਹਨਾਂ ਵੱਲੋਂ ਪੁਲਿਸ ਤੇ ਵੀ ਦਬਾਅ ਬਣਾਇਆ ਜਾਂਦਾ ਹੈ। ਪਰ ਇਸ ਵੀਡੀਓ ਦੇ ਵਿੱਚ ਜੋ ਸ਼ਖਸ ਪੁਲਿਸ ਦੇ ਨਾਲ ਬਹਿਸ ਕਰ ਰਿਹਾ ਜਾਂ ਫਿਰ ਗਲਤ ਸ਼ਬਦਾਵਲੀ ਵਰਤ ਰਿਹਾ, ਉਸ ਦਾ ਨਾਮ ਗੈਰੀ ਪਹਿਲਵਾਨ ਹੈ ਤੇ ਖਡੂਰ ਸਾਹਿਬ ਦੇ ਐਮਐਲਏ ਰਮਨਜੀਤ ਸਿੰਘ ਸਿੱਕੀ ਦਾ ਉਹ ਕਰੀਬੀ ਦੱਸਿਆ ਜਾਂਦਾ ਹੈ। ਕਿਉਂਕਿ ਜਦੋਂ ਪਿਛਲੇ ਦਿਨੀ ਰਮਨਜੀਤ ਸਿੱਕੀ ਵੱਲੋਂ ਆਪਣੇ ਵਰਕਰਾਂ ਦਾ ਧੰਨਵਾਦ ਕੀਤਾ ਗਿਆ ਤਾਂ ਆਪਣੇ ਭਾਸ਼ਣ ਦੌਰਾਨ ਉਹਨਾਂ ਨੇ ਪੁਲਿਸ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਉਹਨਾਂ ਦੇ ਕਿਸੇ ਵੀ ਵਰਕਰ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਜਾਂ ਫਿਰ ਪੁਲਿਸ ਉਹਨਾਂ ਦੀ ਗੱਲ ਨਹੀਂ ਮੰਨਦੀ ਤਾਂ ਉਹ ਆਪ ਥਾਣੇ ਦੇ ਵਿੱਚ ਆ ਕੇ ਉਹਨਾਂ ਅਫਸਰਾਂ ਦੇ ਨਾਲ ਨਜਿੱਠਣਗੇ। ਇਸ ਮਾਮਲੇ ਦੇ ਵਿੱਚ ਅਸੀਂ ਗੈਰੀ ਦੇ ਨਾਲ ਸੰਪਰਕ ਕਰਨ ਦੀ ਵੀ ਕੋਸ਼ਿਸ਼ ਕੀਤੀ ਅਤੇ ਉਹਨਾਂ ਦਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਕਹਿਣਾ ਸੀ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਪੁਲਿਸ ਨੂੰ ਔਰ ਮਾਮਲਾ ਜੋ ਹੈ ਉਹ ਹੁਣ ਖਤਮ ਹੋ ਚੁੱਕਾ ਹੈ, ਕਿਉਂਕਿ ਦੋਹਾਂ ਧਿਰਾਂ ਦਾ ਰਾਜ਼ੀਨਾਮਾ ਹੋ ਚੁੱਕਾ ਹੈ। ਪਰ ਇਸ ਬਾਰੇ ਉਹਨਾਂ ਨੇ ਕੁਝ ਵੀ ਕੈਮਰੇ ਦੇ ਸਾਹਮਣੇ ਕਹਿਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਰਾਜੀਵ ਸ਼ਰਮਾ, ABP Sanjha, Amritsar.